ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਪਹੁੰਚੇ ਹਾਂ ਡਿਸਟ੍ਰਿਕਟ ਫਿਰੋਜ਼ਪੁਰ, ਸਿਟੀ ਮੁੱਦਕੀ, ਫਿਰੋਜ਼ਪੁਰ ਜ਼ਿਲ੍ਹਾ ਮੁੱਦਕੀ ਵਿਖੇ, ਜੋ ਸ਼ਹੀਦਾਂ ਸਿੰਘਾਂ ਦਾ ਇੱਕ ਸਥਾਨ ਹੈ, ਗੁਰਦੁਆਰਾ ਸ਼ਹੀਦਗੰਜ ਮੁੱਦਕੀ, ਜੋ ਕਿ ਜਿੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਲੜਾਈ ਹੋਈ ਸੀ। ਕੁਝ ਕੁ ਜੋ ਮਹਾਰਾਜਾ ਰਣਜੀਤ ਸਿੰਘ ਵੱਲੋਂ ਸੰਧੀ ਕੀਤੀ ਗਈ ਸੀ, ਕੁਝ ਕੁ ਸਿੱਖ ਗੱਦਾਰ ਲੀਡਰਾਂ ਵੱਲੋਂ ਇਸ ਸੰਧੀ ਨੂੰ ਤੋੜ ਕੇ, ਅੰਗਰੇਜ਼ਾਂ ਤੇ ਸਿੱਖਾਂ ਦੇ ਵਿੱਚ ਸੰਧੀ ਨੂੰ ਤੋੜ ਕੇ ਸਿੱਖ ਕੌਮ ਦਾ ਨੁਕਸਾਨ ਕੀਤਾ ਗਿਆ। ਖਾਲਸਾ ਜੀ, ਧਰਮ ਕੋਈ ਨਹੀਂ ਮਾੜਾ, ਬਸ ਪਰ ਵਿੱਚ ਹਰੇਕ ਧਰਮ ਦੇ ਵਿੱਚ ਬੰਦੇ ਮਾੜੇ ਹੁੰਦੇ ਕੁਛ ਕਈ ਤਰ੍ਹਾਂ ਦੇ, ਜੋ ਧਰਮ ਨੂੰ ਬਦਨਾਮ ਕਰਦੇ ਹਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਉਪਰੰਤ ਉਸ ਦੇ ਵਾਰਸ ਡੋਗਰਿਆਂ ਨੇ ਅੰਗਰੇਜ਼ ਰਾਜ ਹਥਿਆਉਣ ਲਈ ਲਾਲਚ ਅਧੀਨ ਆਪਸੀ ਖਿੱਚੋਤਾਣ ਵੱਧ ਗਈ। ਅੰਗਰੇਜ਼ ਆਪਣੀਆਂ ਕੁਟਲ ਨੀਤੀਆਂ ਨਾਲ ਸਿੱਖ ਰਾਜ ਦੇ ਗੱਦਾਰ, ਲਾਲਚੀ ਅਤੇ ਸੱਤਾ ਦੇ ਭੁੱਖੇ ਉੱਚ ਅਧਿਕਾਰੀਆਂ ਨੂੰ ਆਪਣੇ ਵੱਲ ਕਰਕੇ ਸਿੱਖ ਰਾਜ ਦੇ ਗੱਦਾਰ ਹਥਿਆਉਣਾ ਚਾਹੁੰਦੇ ਸਨ। ਖਾਲਸਾ ਰਾਜ ਦੇ ਧੋਖੇਬਾਜ਼ ਅਫਸਰਾਂ ਨੇ ਸਾਜ਼ਿਸ਼ ਕਰਕੇ ਅਤੇ ਸਿੱਖਾਂ ਨੂੰ ਭੜਕਾ ਕੇ ਅੰਗਰੇਜ਼ਾਂ ਦੇ ਗਲੇ ਪਵਾ ਦਿੱਤਾ, ਜਿਸ ਕਰਕੇ ਖਾਲਸਾ ਜੀ ਸੰਧੀ ਤੋੜਨ ਦਾ ਸਾਰਾ ਦੋਸ਼ ਖਾਲਸਾ ਦੀ ਫੌਜ ਉੱਪਰ ਸੌਂਪਿਆ ਗਿਆ। ਇਹ ਸੰਧੀ ਤੋੜਨ ਦੀ ਆੜ ਵਿੱਚ 13 ਦਸੰਬਰ, ਖਾਲਸਾ ਜੀ, ਇਹ ਸੰਧੀ ਤੋੜਨ ਦੀ ਆੜ ਵਿੱਚ 13 ਦਸੰਬਰ 1839 ਈਸਵੀ ਨੂੰ ਲਾਰਡ ਹਾਰਡਿੰਗ ਦੀ ਲੜਾਈ ਦਾ ਐਲਾਨ ਕਰਕੇ ਮਹਾਰਾਜਾ ਦਲੀਪ ਸਿੰਘ ਦੇ ਸਤਲੁਜ ਦੇ ਦੱਖਣ ਵੱਲ ਦੇ ਇਲਾਕੇ ਮੱਲ ਲਏ। ਸ਼ਾਹ ਮੁਹੰਮਦ ਗੋਰਿਆਂ ਛੇੜ ਛੇੜੀ ਮੁਲਕ ਪਾਰ ਮੱਲਿਆ ਆਨ ਮੀਆਂ ਦੀਆਂ ਕਮਾਂਡ ਹੇਠ ਖਾਲਸਾ ਫੌਜ ਨੇ ਅੰਗਰੇਜ਼ਾਂ ਨਾਲ ਲੋਹਾ ਲੈਣ ਲਈ ਸਤਲੁਜ ਤੋਂ ਪਾਰ ਲੰਘ ਕੇ ਫਿਰੋਜ਼ਪੁਰ ਵੱਲ ਕੂਚ ਕੀਤੀ, ਜਿੱਥੇ ਸਰ ਜਾਨ ਲੈਡਲਰ 800 ਸਿਪਾਹੀ ਅਤੇ 31 ਤੋਪਾਂ ਨਾਲ ਸਿੱਖਾਂ ਦੇ ਟਾਕਰੇ ਲਈ ਤਿਆਰ ਸੀ, ਜੋ ਕਿ ਸਿੱਖਾਂ ਦੇ ਟਾਕਰੇ ਲਈ ਕਾਫੀ ਨਹੀਂ ਸੀ। ਇਸ ਕਰਕੇ ਅੰਗਰੇਜ਼ਾਂ ਦੀ ਹਾਰ ਯਕੀਨੀ ਸੀ। ਪਰ ਸਿੱਖਾਂ ਦੇ ਗੱਦਾਰ ਲੀਡਰ, ਖਾਲਸਾ ਜੀ, ਸਿੱਖਾਂ ਦੇ ਗੱਦਾਰ ਲੀਡਰ ਇਹ ਨਹੀਂ ਚਾਹੁੰਦੇ ਸਨ ਕਿ ਇਸ ਲੜਾਈ ਉਹਨਾਂ ਦੇ ਅੰਗਰੇਜ਼ ਅਫਸਰ ਨਿਕਲਸਨ ਨਾਲ ਸ਼ਾਬਾਜ਼ ਹੋ ਕੇ ਖਾਲਸਾ ਫੌਜ ਨੂੰ ਅੰਗਰੇਜ਼ ਉੱਪਰ ਹਮਲਾ ਨਾ ਕਰਨ ਦਿੱਤਾ, ਕਿਉਂਕਿ ਤੇਜਾ ਸਿੰਘ, ਲਾਲ ਸਿੰਘ ਅਤੇ ਦਾ ਮਕਸਦ ਖਾਲਸਾ ਫੌਜ ਦੀ ਤਬਾਹੀ ਸੀ। ਉਹ ਖਾਲਸਾ ਫੌਜ ਨੂੰ ਹਰਾਉਣਾ ਚਾਹੁੰਦਾ ਸੀ ਵੀ ਖਾਲਸਾ ਫੌਜ ਜਿੱਤੇ ਨਾ, ਅੰਗਰੇਜ਼ਾਂ ਦੀ ਜਿੱਤ ਹੋ ਜਾਵੇ, ਨਾ ਕਿ ਅੰਗਰੇਜ਼ਾਂ ਦੀ ਤਬਾਹੀ ਸੀ।
ਗੱਦਾਰ ਲਾਲ ਸਿੰਘ ਨੇ ਫੌਜ ਤਿੰਨ ਥਾਵਾਂ 'ਤੇ ਵੰਡ ਕੇ ਕਮਜ਼ੋਰ ਕਰ ਦਿੱਤਾ। ਇੱਕ ਹਿੱਸਾ ਛੱਡ ਕੇ ਬਾਕੀ ਫੌਜ ਨੂੰ ਲੈ ਕੇ 18 ਸਤੰਬਰ 1845 ਈਸਵੀ ਨੂੰ ਮੁੱਦਕੀ ਵਿਖੇ ਲਾਰਡ ਹਾਰਡਿੰਗ ਦੀ ਕਮਾਂਡ ਹੇਠ ਦੀ ਸ਼ਕਤੀਸ਼ਾਲੀ ਫੌਜ ਨਾਲ ਹਿਲਾ ਕੇ ਆਪਣੇ ਮੈਦਾਨੋਂ ਭੱਜ ਗਿਆ। ਪਰ ਸਿੱਖਾਂ ਦੇ ਕਮਾਂਡਰ ਤੋਂ ਬਿਨਾਂ, ਖਾਲਸਾ ਜੀ, ਕੋਈ ਵੀ ਕਮਾਂਡਰ ਨਹੀਂ ਸੀ। ਸਿੱਖਾਂ ਨੇ ਕਮਾਂਡਰ ਤੋਂ ਬਿਨਾਂ ਐਸਾ ਕਰੜੇ ਹੱਥ ਦਿਖਾਏ ਕਿ ਲਾਰਡ ਹਾਰਡਿੰਗ ਨੂੰ ਮੈਦਾਨ ਵਿੱਚ ਆਉਣਾ ਪਿਆ। ਬਹੁਤ ਰਾਤ ਗਈ ਤੱਕ ਲੜਾਈ ਹੁੰਦੀ ਰਹੀ ਅਤੇ ਹਨੇਰਾ ਹੋਣ ਦੇ ਸਦਕਾ ਫੌਜ ਮੈਦਾਨੋਂ ਪਿੱਛੇ ਹਟ ਗਈਆਂ ਅਤੇ ਅਗਲੀ ਸਵੇਰ ਖਾਲੀ ਮੈਦਾਨ ਅੰਗਰੇਜ਼ਾਂ ਨੇ ਆ ਮੱਲਿਆ। ਜਦੋਂ ਖਾਲਸਾ ਜੀ ਅੰਗਰੇਜ਼ਾਂ ਨੇ ਖਾਲੀ ਮੈਦਾਨ ਆ ਮੱਲਿਆ, ਸਭ ਜ਼ਖਮੀ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਇਸ ਲੜਾਈ ਵਿੱਚ ਹਜ਼ਾਰਾਂ ਯੋਧੇ ਸ਼ਹੀਦ ਹੋਏ। 1870 ਈਸਵੀ ਵਿੱਚ ਅੰਗਰੇਜ਼ਾਂ ਨੇ ਮੁੱਦਕੀ ਦੇ ਮੈਦਾਨ ਵਿੱਚ ਆਪਣੀ ਸ਼ਹੀਦੀ ਦੀ ਯਾਦਗਾਰੀ ਤੋਂ ਚੌਨੁੱਕਰੀ ਲਾਟ ਬਣਾਈ, ਜੋ ਸਰ ਸ਼ਹੀਦ ਸਿੰਘ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਜਿਹੀ ਦੂਰ ਨਾਲ ਹੀ ਹੈ, ਆਪਾਂ ਦੇਖ ਸਕਦੇ ਹਾਂ ਜਾ ਕੇ, ਜੋ ਕਿ ਥੋੜ੍ਹੀ ਨੇੜੇ ਹੈ, ਜ਼ਿਆਦਾ ਦੂਰ ਨਹੀਂ। ਉਸ ਤੋਂ ਬਾਅਦ ਖਾਲਸਾ ਜੀ 1930 ਈਸਵੀ ਵਿੱਚ ਸੰਤ ਬਾਬਾ ਸ਼ਬੇਗ ਸਿੰਘ ਜੀ ਠੱਠੀਆਂ ਵਾਲੇ, ਜੋ ਪਾਕਿਸਤਾਨ ਤੋਂ ਇੱਥੇ ਆਏ ਅਤੇ ਉਹਨਾਂ ਨੂੰ ਪਤਾ ਲੱਗਾ ਕਿ ਅੰਗਰੇਜ਼ਾਂ ਨੇ ਆਪਣੀ ਸ਼ਹੀਦਾਂ ਦੀ ਲਾਟ ਬਣਾਈ। ਉਹਨਾਂ ਦੇ ਅੰਦਰ ਸਿੱਖੀ ਲਈ ਜਜ਼ਬਾ ਸੀ, ਪਿਆਰ ਸੀ, ਬਹੁਤ ਜ਼ਿਆਦਾ ਪਿਆਰ ਭਰਿਆ ਹੋਇਆ ਸੀਗਾ। ਉਹ ਵੀ ਚਾਹੁੰਦੇ ਸਨ ਵੀ ਜੇ ਅੰਗਰੇਜ਼ ਆਪਣਾ ਕੋਈ ਯਾਦਗਾਰੀ ਬਣਾ ਸਕਦੇ ਹਨ ਤੇ ਸ਼ਹੀਦ ਸਿੰਘਾਂ ਨੇ ਇੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ, ਇੰਨੀਆਂ ਵੱਡੀਆਂ ਸ਼ਹੀਦੀਆਂ ਦਿੱਤੀਆਂ ਦੇਸ਼ ਲਈ, ਕੌਮ ਲਈ, ਉਹਨਾਂ ਦੀ ਯਾਦ ਵਿੱਚ ਵੀ ਕੁਛ ਬਣਾਇਆ ਜਾਵੇ। ਉਹਨਾਂ ਸਿੱਖ ਸ਼ਹੀਦਾਂ ਦੀ ਯਾਦ ਬਣਾਉਣ ਲਈ ਲੋਕਾਂ ਨੂੰ ਪ੍ਰੇਰਿਆ ਅਤੇ ਸੰਗਤਾਂ ਦਾ ਉਤਸ਼ਾਹ ਦਿਖਾਇਆ। ਸੰਗਤਾਂ ਨੇ ਵੀ ਇਸ ਚੀਜ਼ ਸੰਬੰਧੀ ਆਪਣਾ ਉਤਸ਼ਾਹ ਦਿਖਾਇਆ ਅਤੇ ਮੁੱਦਕੀ ਦੇ ਵਸਨੀਕ ਸਰਦਾਰ ਤਹਿਸੀਲਦਾਰ ਬਚਿੱਤਰ ਸਿੰਘ ਪੁੱਤਰ ਸਰਦਾਰ ਤਹਿਸੀਲਦਾਰ ਵੀਰ ਸਿੰਘ ਅਤੇ 3 ਕਮਾਂ ਜ਼ਮੀਨ ਯਾਦਗਾਰ ਬਣਾਉਣ ਲਈ ਦਾਨ ਵਜੋਂ ਦਿੱਤੀ। ਬਾਬਾ ਜੀ ਸਮੂਹ ਸੰਗਤਾਂ ਦੇ ਉੱਦਮ ਨਾਲ 1930 ਈਸਵੀ ਨੂੰ ਸ਼ਹੀਦਾਂ ਦੀ ਯਾਦ ਵਿੱਚ ਕੇਸਰੀ ਨਿਸ਼ਾਨ ਝੁਲਾ ਦਿੱਤਾ, ਜਿਸ ਦੀ ਉਚਾਈ 51 ਫੁੱਟ ਸੀ। ਹੁਣ ਇਹ ਉਚਾਈ 111 ਫੁੱਟ ਹੈ। ਬਾਬਾ ਸ਼ਬੇਗ ਸਿੰਘ ਜੀ ਨੇ ਆਪਣੇ ਨਾਮਵਰ ਬਾਬਾ ਭੋਲਾ ਜੀ ਨੂੰ ਸੇਵਾ ਸੌਂਪ ਦਿੱਤੀ। ਉਹਨਾਂ ਨੇ ਇਹ ਸੇਵਾ 35 ਸਾਲ ਨਿਭਾਈ। ਸੰਗਤਾਂ ਨੇ 9 ਕਮਾਂ ਜ਼ਮੀਨ ਹੋਰ ਦਾਨ ਵਜੋਂ ਦਿੱਤੀ। 1930 ਤੋਂ ਲੈ ਕੇ ਹੁਣ ਤੱਕ 18 ਪੋਹ ਸ਼ਹੀਦੀ ਦਿਵਸ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਅਵਸਰ ਤੇ ਪਿੰਡ ਮੁੱਦਕੀ ਅਤੇ ਲੁਹਾਮ ਵਿੱਚ ਨਗਰ ਕੀਰਤਨ ਕੀਤਾ ਜਾਂਦਾ ਹੈ। ਪੂਰਨਮਾਸੀ ਦੇ ਦਿਹਾੜੇ ਅਤੇ ਹਰ ਮਹੀਨੇ ਦੇ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਐਤਵਾਰ ਵੀ ਖਾਲਸਾ ਜੀ ਸੰਗਤਾਂ ਦਾ ਇਕੱਠ ਦੇਖਣ ਵਾਲਾ ਹੁੰਦਾ ਹੈ। ਬਹੁਤ ਜ਼ਿਆਦਾ ਸੰਗਤ ਇੱਥੇ ਆਉਂਦੀ ਹੈ। ਆਪਣੀਆਂ ਜੋ ਵੀ ਮਨੋਕਾਮਨਾਵਾਂ, ਬਾਹਰ ਤੱਕ ਦੂਰ ਦੂਰ ਤੋਂ ਸੰਗਤਾਂ ਆ ਕੇ ਆਪਣੇ ਮਨੋਕਾਮਨਾ ਜੋ ਵੀ ਅਰਦਾਸ ਬੇਨਤੀ ਕਰਦੇ, ਸ਼ਹੀਦ ਸਿੰਘ ਪੂਰੀਆਂ ਕਰਦੇ ਹਨ, ਕਿਉਂਕਿ ਖਾਲਸਾ ਜੀ ਕਿਹਾ ਜਾਂਦਾ ਵੀ ਜੋ ਵੀ ਆਪਣੇ ਮਕਸਦ ਵਿੱਚ ਨਹੀਂ ਵੀ ਲਿਖਿਆ ਹੋਇਆ, ਸ਼ਹੀਦ ਸਿੰਘਾਂ ਵਿੱਚ ਇੰਨੀ ਪਾਵਰ, ਇੰਨੀ ਸ਼ਕਤੀ ਹੈ, ਉਹ ਲੈ ਕੇ ਦੇ ਸਕਦੇ ਹਨ। ਬਾਬਾ ਜੀ ਨੇ ਇੱਕ ਬਾਉਲੀ ਸਾਹਿਬ ਖੁਦਾਈ, ਜੋ ਆਪਣਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ, ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਦੇ ਨਾਲ ਜੋ ਮਗਰਲੀ ਸਾਈਡ ਸ਼ਹੀਦਾਂ ਦਾ ਸਥਾਨ ਬਣਿਆ, ਉੱਥੇ ਆਪਾਂ ਸਾਹਮਣੇ ਦਰਸ਼ਨ ਕਰ ਸਕਦੇ ਹਨ। ਇੱਥੇ ਇਸ਼ਨਾਨ ਕਰਕੇ ਸੰਗਤਾਂ ਲਾਭ ਉਠਾ ਰਹੀਆਂ ਹਨ। ਬਾਬਾ ਭੋਲਾ ਜੀ ਦੇ ਜਾਣ ਮਗਰੋਂ 1970 ਈਸਵੀ ਤੋਂ ਬਾਬਾ ਅਮਰਜੀਤ ਸਿੰਘ ਜੀ ਨੇ ਸੇਵਾ ਨਿਭਾਈ ਅਤੇ 22 ਜੂਨ 1974 ਨੂੰ ਪੰਜਾਂ ਪਿਆਰਿਆਂ ਤੋਂ ਨੀਂਹ ਪੱਥਰ ਰਖਾਇਆ, ਜੋ ਇੱਕ ਇਮਾਰਤ ਤਿਆਰ ਕੀਤੀ। ਖਾਲਸਾ ਜੀ, ਆਪਾਂ ਬਹੁਤ ਸੋਹਣੀ ਇਮਾਰਤ ਗੁਰੂ ਘਰ ਦੀ, ਗੁਰਦੁਆਰਾ ਸਾਹਿਬ ਜੀ ਦੀ ਆਪਾਂ ਦੇਖ ਰਹੇ ਹਾਂ। ਇਹ ਆਪਾਂ ਨੂੰ ਬਾਬਾ ਅਮਰਜੀਤ ਸਿੰਘ ਜੀ ਦੀ ਦੇਣ ਹੈ, ਬਹੁਤ ਸੋਹਣੀ, ਜਿਨ੍ਹਾਂ ਨੇ ਇਮਾਰਤ ਤਿਆਰ ਕਰਾਈ। ਤੇ ਖਾਲਸਾ ਜੀ 24 ਘੰਟੇ ਲੰਗਰ ਖੁੱਲ੍ਹਾ ਚੱਲਦਾ, 24 ਘੰਟੇ ਲੰਗਰ ਖੁੱਲ੍ਹਾ ਚੱਲਦਾ ਵਾ। 1985 ਈਸਵੀ ਨੂੰ ਡਿਸਪੈਂਸਰੀ ਇੱਕ ਹਸਪਤਾਲ ਚਾਲੂ ਹੈ, ਇੱਥੇ ਬਣਾਇਆ ਗਿਆ। 1986 ਤੋਂ ਸ਼ਹੀਦਗੰਜ ਪਬਲਿਕ ਸਕੂਲ, ਜੋ CBSE Delhi ਨਾਲ ਅਟੈਚ ਹੈ, 12ਵੀਂ ਤੱਕ ਹੈ। ਇਸ ਤੋਂ ਇਲਾਵਾ ਅਪ੍ਰੈਲ 2005 ਤੋਂ ਸ਼ਹੀਦਗੰਜ ਆਫ ਵੂਮਨ ਕਾਲਜ ਲੜਕੀਆਂ ਦਾ ਬਣਾਇਆ ਗਿਆ, ਜੋ ਗੁਰਦੁਆਰੇ ਦੇ ਸਾਹਮਣੇ ਚਾਲੂ ਹੈ। ਹੁਣ ਤੱਕ ਵੀ ਇੱਥੇ ਬਹੁਤ ਦੂਰ ਦੂਰ ਤੋਂ ਬੱਚੇ ਆ ਕੇ ਸਿੱਖਿਆ ਹਾਸਲ ਕਰ ਰਹੇ ਹਨ। ਇਸ ਦੀਆਂ ਕਲਾਸਾਂ BA ਤੱਕ ਹਨ। ਅੱਜ ਤੱਕ ਪ੍ਰਬੰਧਕ ਕਮੇਟੀ ਸੇਵਾ ਨਿਭਾ ਰਹੀ ਹੈ। ਖਾਲਸਾ ਜੀ, ਤੁਸੀਂ ਵੀ ਇੱਕ ਵਾਰੀ ਇਸ ਗੁਰਦੁਆਰਾ ਸਾਹਿਬ ਦੇ ਜ਼ਿੰਦਗੀ 'ਚ ਮੌਕਾ ਮਿਲਿਆ, ਜ਼ਰੂਰ ਦਰਸ਼ਨ ਕਰੋ, ਕਿਉਂਕਿ ਖਾਲਸਾ ਜੀ ਇਹ ਸਥਾਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦਾਂ ਸਿੰਘ ਦਾ ਧਾਰਮਿਕ ਸਥਾਨ ਹੈ। ਸ਼ਹੀਦਾਂ ਦੀ ਉੱਚ ਕਮਾਈ ਹੈ।